ਮਾਜੋਗ ਸਪੀਕਰ ਸਾਹਿਬ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਅੱਜ ਹੀ ਲੈਟਰ ਲਿਖ ਕੇ ਰਿਪੋਰਟ ਜਿਹੜੀ ਆ ਮੰਗਾ ਲਓ ਤੇ ਸ਼ੇਅਰ ਕਰ ਦਿਓ ਲੀਡਰ ਆਫ ਦੀ ਆਪੋਜੀਸ਼ਨ ਦੇ ਨਾਲ ਤੇ ਨਾਲੇ ਸਾਰੇ ਮੈਂਬਰ ਸਾਹਿਬਾਨ ਦੇ ਨਾਲ ਕਿ ਤੁਹਾਡੇ ਜਿਹੜੇ ਚੇਅਰਮੈਨ ਨੇ ਉਹਦਾ ਕੀ ਉਹਨਾਂ ਨੇ ਰੋਲ ਲਵਾਇਆਗਾ ਗੱਲ ਹੀ ਸਾਫ ਹੋ ਜੂਗੀ ਪਤਾ ਲੱਗ ਜੂਗਾ ਔਰ ਦੂਸਰਾ ਤੁਸੀਂ ਅਸ਼ਵਨੀ ਜੀ ਕਿਹਾ ਕਿ ਫਰਾਡ ਦੀ ਗੱਲ ਕੀਤੀ ਆ ਤੁਹਾਡੇ ਗੁਜਰਾਤ ਦੇ ਮਿਨਿਸਟਰ ਨੇ ਬੱਛੂ ਭਾਈ ਖਵਾੜਾ ਜਾਣਦੇ ਹੋ ਕੌਣ ਆ

भारतीय जनता पार्टी जी बिहार नितिश दिन आ पांच हजार तो लैके छे हजार करोड़ का कपड़ा यार कि मूह ने बोलते हो पड़े बाज ती हो सरकार खा गई पैसे और दोषी सूने असी पांच हजार करोड़ तो उपर रुपया सरदार भगवंत सिंह मान जी ने हूं तक गरीबा के मुँह भेजता जी ठीक बैठो जी अश्विनी जी बैठो जी एक मिनट अश्विनी जी ਐਂਡ ਕਰ ਰਹੇ ਹਾਂ ਇੱਕ ਮਿੰਟ ਇਹ ਸਕੀਮ ਨੂੰ ਡਿਫੈਂਡ ਕਰ ਰਹੇ ਨੇ ਤਾਂ ਮੇਰਾ ਦਸਰਾ ਫਰਜ ਆ ਮੇਰਾ ਦਸਰਾ ਫਰਜ ਆ ਕਿ ਸ਼ਿਵਰਾ ਚਾਹਾਨ ਜੀ ਦੀ ਸਰਕਾਰ ਚ ਕਿੰਨਾ ਕਪੜਾ ਹੋਇਆ ਮੱਧ ਪ੍ਰਦੇਸ਼ ਕਿੰਨਾ ਹੋਇਆ ਗੁਜਰਾਤ ਚ ਕਿੰਨਾ ਹੋਇਆ ਬਿਹਾਰ ਚ ਕਿੰਨਾ ਹੋਇਆ ਸਰਕਾਰਾਂ ਇਹਨਾਂ ਦੀਆਂ ਨੇ ਜਵਾਬਦੇਹ ਫੈਕਟ ਲੈ ਕੇ ਆਉਂਦੇ ਪੱਲ ਪੰਜਾਬ ਦੀ ਕਰਦੇ ਨੇਗੇ ਇੱਕ ਅੱਦੇ ਬਲਾਕ ਦੀ ਗੱਲ ਕਰਦੇ ਨੇਗੇ ਅਸੀਂ ਕਦੇ ਬਲਾਕ ਚ ਜਿਹੜਾ ਵੀ ਕਿਸੇ ਨੇ ਕੀਤਾ ਠੋਕ ਕੇ ਰੱਖਤਾ ਹੋ ਥੈਂਕ ਯੂ ਥੈਂਕ ਯੂ ਥੈਂਕ ਯੂ